ਉਹ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਕੁੜੀ ਦੇ ਵੱਲੋਂ ਆਪਣੀ ਹੀ ਮਾਂ ਤੇ ਕੁੱਟਮਾਰ ਦੇ ਇਲਜ਼ਾਮ ਲਗਾ ਦਿੱਤੇ ਗਏ ਨੇ ਦਰਅਸਲ ਇਸ ਧੀ ਦਾ ਕਹਿਣਾ ਹੈ ਕਿ ਮੈਨੂੰ ਮੇਰੀ ਮਾਂ ਦੇ ਬਲੋ ਸੰਗਲਾ ਦੇ ਨਾਂ ਬਣ ਕੇ ਰੱਖਿਆ ਜਾਂਦਾ ਹੈ ਤੇ ਮੇਰੀ ਮਾਰਕਟ ਕੀਤੀ ਗਈ ਹੈ ਤਾਂ ਜਾਣਕਾਰੀ ਦਿੰਦੇ ਆ ਇਸ ਕੁੜੀ ਨੇ ਆਪਣੀ ਹੀ ਮਾਂ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ ਇਸ ਦਾ ਇਹ ਕਹਿਣਾ ਹੈ ਕਿ ਇਸ ਦੀ ਮਾਂ ਦੇ ਬੁੱਲੋਂ ਇਸ ਨੂੰ ਗੰਭੀਰ ਰੂਪ ਦੇ ਨਾਲ ਕੁੱਟਿਆ ਗਿਆ ਤੇ ਸੰਗਲਾਦਨਾ ਬਣ ਕੇ ਰੱਖਿਆ ਗਿਆ ਉਸ ਦਾ ਕਹਿਣਾ ਹੈ ਕਿ ਉਸ ਦੀ ਮਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਘਰ ਉਸ ਨੂੰ ਰੱਖਿਆ ਹੋਇਆ ਸੀ ਜਿਸ ਤੋਂ ਦੁਖੀ ਹੋ ਕੇ ਉਹ ਘਰੋਂ ਨਿਕਲੀ ਹੈ ਤੇ ਉੱਥੇ ਹੀ ਇੱਕ ਮੁੰਡਾ ਜਿਸ ਦੇ ਨਾਲ ਉਹ ਰਹਿਣਾ ਚਾਹੁੰਦੀ ਹੈ ਉਸ ਨੂੰ ਉਸਨੇ ਫੋਨ ਕੀਤਾ ਤੇ ਉਹ ਹੀ ਉਸ ਨੂੰ ਬਚਾ ਕੇ ਲਿਆਇਆ ਜਿਸ ਤੋਂ ਬਾਅਦ ਮੁੰਡੇ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੂੰ ਕੁੜੀ ਦੀ ਕਾਲ ਆਈ ਸੀ ਜਿਸ ਤੋਂ ਬਾਅਦ ਉਹਨਾਂ ਦਾ ਪੁੱਤ ਇਕੱਲਾ ਜਾ ਰਿਹਾ ਸੀ ਪਰ ਉਹ ਵੀ ਫਿਰ ਉਸ ਦੇ ਨਾਲ ਗਏ ਨੇ ਤੇ ਕੁੜੀ ਨੂੰ ਸਿਵਲ ਹਸਪਤਾਲ ਲੈ ਜਾਇਆ ਗਿਆ ਜਿੱਥੇ ਕੁੜੀ ਦਾ ਇਹ ਲਾਸਟ ਚੱਲ ਰਿਹਾ। ਇਸ ਮਾਮਲੇ ਦੇ ਵਿੱਚ ਕੁੜੀ ਦੀ ਮਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਦਿਨਸਰ ਲੜਕੀ ਦੀ ਮਾਂ ਦਾ ਇਹ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਤਾਂ ਸੀਸੀਟੀਵੀ ਫੁਟੇਜ ਮੈਂ ਵਿਖਾਉਣਾ ਚਾਹੁੰਦੀ ਆ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹਨਾਂ ਦੀ ਧੀ ਨੂੰ ਕੋਈ ਸੰਗਲਾਦ ਨਾ ਨਹੀਂ ਬੰਨਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਧੀ ਝੂਠ ਬੋਲ ਰਹੀ ਹੈ। ਇਹ ਕੁੜੀ ਜਿਹੜੀ ਹੈ ਕਿਸੇ ਮੁੰਡੇ ਦਾ ਨਾ ਰਹਿਣਾ ਚਾਹੁੰਦੀ ਹੈ ਤੇ ਉਸ ਮਹਿਲਾ ਦਾ ਕਹਿਣਾ ਹੈ ਕਿ ਉਸ ਮੁੰਡੇ ਨੇ ਉਸ ਦੀ ਧੀ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ ਕਿਉਂਕਿ ਉਨਾ ਦਾ ਕਹਿਣਾ ਹੈ ਕਿ ਸਾਡੀ ਕੁੜੀ ਪੂਰੇ ਤਰੀਕੇ ਦੇ ਨਾਲ ਉਸ ਦੇ ਕਹਿਣੇ ਦੇ ਵਿੱਚ ਮੁੰਡਾ ਖੁਦ ਨਸ਼ੇ ਕਰਦਾ ਹੈ ਤੇ ਮਾਂ ਆਪਣੀ ਧੀ ਨੂੰ ਉਸ ਦੇ ਨਾਲ ਨਹੀਂ ਰਹਿਣ ਦੇਣਾ ਚਾਹੁੰਦੀ ਜਿਸ ਦੇ ਲਈ ਉਸ ਤੇ ਵੱਲੋਂ ਆਪਣੀ ਧੀ ਨੂੰ ਰੋਕਿਆ ਜਾਂਦਾ ਪਰ ਕੁੜੀ ਜਿਹੜੀ ਹੈ ਉਹ ਕਹਿਣੇ ਤੋਂ ਬਾਹਰ ਹੋ ਚੁੱਕੀ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਡਾਕਟਰਾਂ ਦਾ ਕਹਿਣਾ ਹੈ ਕਿ ਲੜਕੀ ਦੇ ਸੱਟਾਂ ਤਾਂ ਜ਼ਰੂਰ ਲੱਗੀਆਂ ਸਨ ਪਰ ਇਲਾਜ ਉਸ ਦਾ ਚੱਲ ਰਿਹਾ ਹਾਲਾਂਕਿ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਤਵਦੀਸ਼ ਕਰ ਰਹੀ ਹੈ ਆਖਰ ਧੀ ਸੱਚ ਬੋਲ ਰਹੀ ਹੈ ਜਾਂ ਫਿਰ ਮਾਂ ਦੇ ਬਿਆਨ ਸਹੀ ਨੇ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਲੇਕਿਨ ਉਹ ਉਮਰ ਕਿੱਥੇ ਪੜ੍ਹਦੀ ਜਿਹੜੀ 17 ਪਲੱਸ 1 ਕਲਾਸ ਚ ਮਲੇਰ ਕੋਰਟ ਲਈ ਪਹੁੰਗੀ ਵਾਹ ਜੇ ਕੀ ਹੋਇਆ ਸੀ ਤੁਹਾਨੂੰ ਕਿਨੇ ਬੰਨੇ ਤੇ ਕਦੋਂ ਤੋਂ ਬੰਨੇ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਫੇ ਮੈਨੂੰ ਮਤਲਬ ਕੁੱਟੇ ਹਮਾਰਾ ਮਾਸੀ ਮਾਸੇ ਮਮਾ ਨੇ ਸਾਰ ਨੇ ਕੁੱਟੇ ਡੰਡੇ ਸਰੀਏ ਨਾਲ ਉਸ ਵਾਰ ਮੇਰੇ ਆ ਪੈਰ ਸੀ ਹੋ ਜਾਂ ਛਿਰਜੀ ਪਾਤੀ ਸੀ ਫਿਰ ਸਰ ਖੋਲਿਆ ਨਹੀਂ ਆਗਾ ਫਿਰ ਮਾਸਟਰ ਨੇ ਅਗਲੇ ਦਿਨ ਮਾਸੇ ਨੇ ਸ਼ਰਾਬ ਪੀ ਰੀ ਸੀ ਮਾਸੇ ਮੇਰੇ ਉੱਪਰ ਸ਼ਰਾਬ ਪਾਣ ਲੱਗੇ ਅੰਜ ਮੈਨਾਂ ਕੁਝ ਕਰਦ ਕਰਨ ਲੱਗੇ ਸੀ ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ ਹੁਣ ਮੈਂ ਖਿੜਕੀ ਚੋਂ ਹੀ ਬਾਹਰ ਨਿਕਲੇ ਸੀ ਕੀ ਕਾਰਨ ਕੀ ਕਿਉਂ ਬੰਨਿਆ ਸੀ

ਉਹਨਾਂ ਨੇ ਕੀ ਹੋਇਆ ਕਿ ਪੂਰਾ ਮਾਮਲਾ ਕਿਤਰਾਂ ਮੁਟਕੀ ਨੇ ਤੁਹਾਡਾ ਖੜਕਾ ਪਤਾ ਹੈ ਇਹ ਤਾਂ ਫਰੈਂਡਸ਼ਿਪ ਜਿਹਾ ਹੋ ਸੀ ਮੇਰੇ ਬੇਟੇ ਦੇ ਨਾਲ ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਹੀ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਾ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਜੇ ਵਿੱਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਤੇ ਕੀ ਦੱਸਿਆ ਨੇ ਵੀ ਕਿਨੇ ਬੰਨੇ ਕੀ ਹੋਇਆ ਹਾਂਜੀ ਦੱਸਿਆ ਜੀ ਕਿ ਮੈਨੂੰ ਘਰਦਿਆਂ ਨੇ ਬੰਨੇ ਆਵਾ ਕਿ ਮੈਨੂੰ ਮਾਰਿਆ ਘੋਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਤਾਂ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚਨ ਬਾਰ-ਬਾਰ ਟੌਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦਿਓ ਅਸੀਂ ਰੱਖਣ ਨੂੰ ਤਿਆਰ ਹਾਂ ਜੀ ਕਿੰਨੀ ਉਮਰ ਬੇਟਾ ਬੇਟੀ ਤੁਨ੍ਹ ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ ਕਿੰਨੇ ਸਾਥ ਤੁਹਾਡੀ ਬੇਟੀ ਜੀ ਸਤਾਰ ਮਸਾਲਾ ਜੀ ਕੀ ਹੋਇਆ ਕਿਉਂਕਿ ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾ ਨਾ ਬੰਨਿਆ ਨਹੀਂ ਜੀ ਨਹੀਂ ਐਸਾ ਕੁਝ ਨਹੀਂ ਮੈਨੇ ਕਰਿਆ ਹੈਗਾ ਹਰ ਇੱਕ ਮਾਪਾ ਬਾਬ ਦਾ ਕੁੱਟੂ ਗਈ ਜੀ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਪਹੁੰਚਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਨਹੀਂ ਗੱਲ ਮੈਨੂੰ ਸਾਲ ਪਰ ਹੋ ਗਿਆ ਜੀ ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ ਇਹ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੇ ਜਨਾਨੇ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗੀ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਿਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ ਜਦੋਂ ਮੈਂ ਲੈ ਕੇ ਆਈ ਦੋਸਤਾਂ ਉਹ ਦੋ ਦਿਨਾਂ ਉਰ ਕੋਲ ਛੱਡੀ ਮੈਂ ਕੁੱਟੀ ਮਾਰੀ ਘਰੇ ਮੈਨੇ ਹਰ ਇੱਕ ਮਾਂ ਕੁਟਦੀ ਆਪਣੇ ਬੱਚੇ ਨੂੰ ਐਸੀ ਕਿੱਡੀ ਕਿੱਡੀ ਗੱਲ ਹੋ ਗਈ ਹੈ ਫਿਰ ਉਸ ਵਾਰ ਜਿਵੇਂ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ ਕੋਣ ਖਿੜਕੀ ਤੋੜ ਕੇ ਭ ਕੀ ਕੋਈ ਸੰਗਲਾਂ ਨਾਲ ਬਣ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਉਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆਹ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ ਇਹ ਸਾਲ ਪਰ ਹੋ ਗਿਆ ਜੀ ਜਿਹੜੇ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾਈ ਲੈ ਕੇ ਆਇਆ ਜੀ ਆਹ ਦੇਖ ਲਓ ਜੀ ਕਿਹੜਾ ਸੰਗਲ ਬਣਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਸੰਗਰੂਰ ਤੋਂ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਕੁੜੀ ਦੇ ਵੱਲੋਂ ਆਪਣੀ ਹੀ ਮਾਂ ਤੇ ਕੁੱਟਮਾਰ ਦੇ ਇਲਜ਼ਾਮ ਲਗਾ ਦਿੱਤੇ ਗਏ ਨੇ ਦਰਅਸਲ ਇਸ ਧੀ ਦਾ ਕਹਿਣਾ ਹੈ ਕਿ ਮੈਨੂੰ ਮੇਰੀ ਮਾਂ ਦੇ ਬਲੋਸ ਸੰਗਲਾ ਦੇ ਨਾਂ ਬਣ ਕੇ ਰੱਖਿਆ ਜਾਂਦਾ ਹੈ ਤੇ ਮੇਰੀ ਮਾਰਕਟ ਕੀਤੀ ਗਈ ਹੈ ਤਾਂ ਜਾਣਕਾਰੀ ਦਿੰਦੇ ਆ ਇਸ ਕੁੜੀ ਨੇ ਆਪਣੀ ਹੀ ਮਾਂ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ ਇਸ ਦਾ ਇਹ ਕਹਿਣਾ ਹੈ ਕਿ ਇਸ ਦੀ ਮਾਂ ਦੇ ਵੱਲੋਂ ਇਸ ਨੂੰ ਗੰਭੀਰ ਰੂਪ ਦੇ ਨਾਲ ਕੁੱਟਿਆ ਗਿਆ ਤੇ ਸੰਗਲਾਦਨਾ ਬਣ ਕੇ ਰੱਖਿਆ ਗਿਆ ਉਸ ਦਾ ਕਹਿਣਾ ਹੈ ਕਿ ਉਸ ਦੀ ਮਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਘਰ ਉਸ ਨੂੰ ਰੱਖਿਆ ਹੋਇਆ ਸੀ ਜਿਸ ਤੋਂ ਦੁਖੀ ਹੋ ਕੇ ਉਹ ਘਰੋਂ ਨਿਕਲੀ ਹੈ ਤੇ ਉੱਥੇ ਹੀ ਇੱਕ ਮੁੰਡਾ ਜਿਸ ਦੇ ਨਾਲ ਉਹ ਰਹਿਣਾ ਚਾਹੁੰਦੀ ਹੈ ਉਸ ਨੂੰ ਉਸਨੇ ਫੋਨ ਕੀਤਾ ਤੇ ਉਹ ਹੀ ਉਸ ਨੂੰ ਬਚਾ ਕੇ ਲਿਆਇਆ ਜਿਸ ਤੋਂ ਬਾਅਦ ਮੁੰਡੇ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੂੰ ਕੁੜੀ ਦੀ ਕਾਲ ਆਈ ਸੀ ਜਿਸ ਤੋਂ ਬਾਅਦ ਉਹਨਾਂ ਦਾ ਪੁੱਤ ਇਕੱਲਾ ਜਾ ਰਿਹਾ ਸੀ ਪਰ ਉਹ ਵੀ ਫਿਰ ਉਸ ਦੇ ਨਾਲ ਗਏ ਨੇ ਤੇ ਕੁੜੀ ਨੂੰ ਸਿਵਲ ਹਸਪਤਾਲ ਲੈ ਜਾਇਆ ਗਿਆ ਜਿੱਥੇ ਕੁੜੀ ਦਾ ਇਹ ਲਾਸਟ ਚੱਲ ਰਿਹਾ ਤੇ ਇਸ ਮਾਮਲੇ ਦੇ ਵਿੱਚ ਕੁੜੀ ਦੀ ਮਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਦੱਸ ਦਿੰਨੇ ਆ ਦਿਨਸਰ ਲੜਕੀ ਦੀ ਮਾਂ ਦਾ ਇਹ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਤਾਂ ਸੀਸੀਟੀਵੀ ਫੁਟੇਜ ਮੈਂ ਵਿਖਾਉਣਾ ਚਾਹੁੰਦੀ ਆ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹਨਾਂ ਦੀ ਧੀ ਨੂੰ ਕੋਈ ਸੰਗਲਾਦ ਨਾਲ ਨਹੀਂ ਬੰਨਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ ਧੀ ਝੂਠ ਬੋਲ ਰਹੀ ਹੈ ਇਹ ਕੁੜੀ ਜਿਹੜੀ ਹੈ ਕਿਸੇ ਮੁੰਡੇ ਦਾ ਨਾ ਰਹਿਣਾ ਚਾਹੁੰਦੀ ਹੈ ਤੇ ਉਸ ਮਹਿਲਾ ਦਾ ਕਹਿਣਾ ਹੈ ਕਿ ਉਸ ਮੁੰਡੇ ਨੇ ਉਸ ਦੀ ਧੀ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੁੜੀ ਪੂਰੇ ਤਰੀਕੇ ਦੇ ਨਾਲ ਉਸਦੇ ਕਹਿਣੇ ਦੇ ਵਿੱਚ ਮੁੰਡਾ ਖੁਦ ਨਸ਼ੇ ਕਰਦਾ ਹੈ ਤੇ ਮਾਂ ਆਪਣੀ ਧੀ ਨੂੰ ਉਸਦੇ ਨਾਲ ਨਹੀਂ ਰਹਿਣ ਦੇਣਾ ਚਾਹੁੰਦੀ ਜਿਸ ਦੇ ਲਈ ਉਸ ਦੇ ਵੱਲੋਂ ਆਪਣੀ ਧੀ ਨੂੰ ਰੋਕਿਆ ਜਾਂਦਾ ਪਰ ਕੁੜੀ ਜਿਹੜੀ ਹੈ ਉਹ ਕਹਿਣੇ ਤੋਂ ਬਾਹਰ ਹੋ ਚੁੱਕੀ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਡਾਕਟਰਾਂ ਦਾ ਕਹਿਣਾ ਹੈ ਕਿ ਲੜਕੀ ਦੇ ਸੱਟਾਂ ਤਾਂ ਜ਼ਰੂਰ ਲੱਗੀਆਂ ਸਨ ਪਰ ਇਲਾਜ ਉਸ ਦਾ ਚੱਲ ਰਿਹਾ ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਤਵਦੀਸ਼ ਕਰ ਰਹੀ ਹੈ ਆਖਰ ਧੀ ਸੱਚ ਬੋਲ ਰਹੀ ਹੈ ਜਾਂ ਫਿਰ ਮਾਂ ਦੇ ਬਿਆਨ ਸਹੀ ਨੇ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਲੇਕਿਨ ਉਹ ਮਮਾ ਕਿੱਥੇ ਪੜਦੀ ਜਿਹੜੀ 17th ਪਲੱਸ ਵਨ ਕਲਾਸ ਚ ਬਲੇਰ ਕੋਟਲੇ ਪੋਗੀ ਵਾਲਾ ਜੀ ਕੀ ਹੋਇਆ ਜੀ ਤੁਹਾਨੂੰ ਕਿਨੇ ਬੰਨੇ ਤੇ ਕਦੋਂ ਤੋਂ ਬੰਨੇ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਫੇ ਮੈਨੂੰ ਮਤਲਬ ਕੁੱਟੇ ਹਮਾਰਾ ਮਾਸੀ ਮਾਸਰ ਮਮਾ ਨੇ ਸਾਰੇ ਨੇ ਕੁੱਟੇ ਡੰਡੇ ਸਰੀਏ ਨਾਲ ਉਸ ਵਾਰ ਮੇਰੇ ਆ ਪੈਰ ਛੋ ਜੀਰਜੀ ਪਾਤੀ ਸੀ ਫਿਰ ਸਰ ਖੋਲਿਆ ਨਹੀਂ ਆਗਾ ਫਿਰ ਮਾਸਰ ਨੇ ਅਗਲੇ ਦਿਨ ਮਾਸ ਨੇ ਸ਼ਰਾਬ ਪੀ ਰਹੀ ਸੀ ਮਾਸੇ ਮੇਰੇ ਉੱਪਰ ਸ਼ਰਾਬ ਪਾਨ ਲੱਗੇ ਹਾਂਜੀ ਮੈਂ ਕੁਝ ਗਲਤ ਕਰਨ ਲੱਗੇ ਸੀ ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ ਹਾਂ ਹੁਣ ਮੈਂ ਖਿੜਕੀ ਚੋਂ ਹੀ ਬਾਹਰ ਨਿਕਲੇ ਸੀ ਕੀ ਕਾਰਨ ਕੀ ਕਿਉਂ ਬੰਨਿਆ ਸੀ ਬੀ ਮੈਂ ਗੱਲ ਕਰਦੀ ਸੀ ਫੋਨ ਤੇ ਆ ਕਾਰਨ ਸੀ ਉਹ ਕੀ ਮੰਗ ਕਰਦੇ ਸੀ ਮੈਂ ਕਰ ਨਹੀਂ ਰਹਿਣਾ ਮੈਂ ਮਾਸਟਰ ਨੂੰ ਕਰਵਾਈ ਇੰਜੈਕਸ਼ਨ ਲੱਗਾ ਬੱਸ ਜਿਹੜਾ ਕਿ ਕੀ ਚਾਉਣੀ ਮੈਂ ਮਾਸਟਰ ਨੂੰ ਮੈਂ ਕਾਰਵਾਈ ਚਾਹੀਦੀ ਹੈ ਜਿਨਾਂ ਨੇ ਮੈਨੂੰ ਕੀਤਾ ਉਹ ਦੋਨੋਂ ਇੱਥੇ ਹਸਪਤਲ ਤੋਂ ਕੌਣ ਲੈ ਗਿਆ ਮੈਂ ਸੱਚੇ ਪੂਨਮ ਫੋਨ ਕਿ ਹੋਇਆ ਕਿ ਪੂਰਾ ਮਾਮਲਾ ਕਿਤਰਾ ਮੁਲੜਕੀ ਨੇ ਤੁਹਾਡਾ ਸਹਰਕ ਤੇ ਇਹ ਤਾਂ ਫਰੈਂਡਸ਼ਿਪ ਜਿਹਾ ਹੋ ਸੀ ਮੇਰੇ ਬੇਟੇ ਨਾਲ ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਹੀ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਾ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਦੇ ਵਿੱਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਤੇ ਕੀ ਦੱਸਿਆ ਨੇ ਵੀ ਕਿਨੇ ਬੰਦੇ ਕਿ ਹੋਏ ਹਾਂਜੀ ਦੱਸਿਆ ਜੀ ਕਿ ਮੈਨੂੰ ਘਰਦਿਆਂ ਨੇ ਬੰਦੇ ਆਵਾ ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਕੀ ਮੰਨ ਕਰ ਤਾ ਤਾਂ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚਨ ਬਾਰ ਬਾਰ ਟੋਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦੋ ਅਸੀਂ ਰੱਖਣ ਨੂੰ ਤਿਆਰ ਹਾਂ ਜੀ ਕਿੰਨੀ ਉਮਰ ਹੈ ਬੇਟਾ ਬੇਟੀ ਤੁਨ੍ਹੋ ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ ਕਿੰਨੇ ਸਾਥ ਤੁਹਾਡੀ ਬੇਟੀ ਜੀ ਸਾਰਾ ਮਸਾਲਾ ਕੀ ਹੋਇਆ ਕਿਉਂਕਿ ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾ ਨਾ ਬੰਨਿਆ ਨਹੀਂ ਜੀ ਨਹੀਂ ਐਸਾ ਕੁਝ ਨਹੀਂ ਮੈਨੇ ਕਰਿਆ ਹੈਗਾ ਔਰ ਇੱਕ ਮਾਪਾਪ ਤਾਂ ਕੁੱਟੂ ਗਈ ਜੀ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਪਹਵਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਇਹ ਨਹੀਂ ਗੱਲ ਮੈਨੂੰ ਸਾਲ ਪਰ ਹੋ ਗਿਆ ਜੀ ਬਹੁਤ ਤਾਂਕ ਕਰ ਰਿਹਾ ਹੈਗਾ ਮੁੰਡਾ ਜੀ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤਾਂਕ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਕਰਤਾ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੇ ਜਨਾਨੇ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗੀ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਿਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੋਂ ਹੋਸਟਲ ਚ ਕੁੜੀ ਲੈ ਕੇ ਆਈ ਹੈਗੀ ਜਦੋਂ ਮੈਂ ਲੈ ਕੇ ਆਈ ਦੋਸਤਾਂ ਉਹ ਦੋ ਦਿਨ ਉਰ ਕੋਲ ਛੱਡੀ ਮੈਂ ਕੁੱਟੀ ਮਾਰੀ ਘਰੇ ਮੈਨੇ ਹਰ ਇੱਕ ਮਾਂ ਕੁਟਦੀ ਆਪਣੇ ਬੱਚੇ ਨੂੰ ਜਿਸ ਕਿੱਡੀ ਕਿੱਡੀ ਗੱਲ ਹੋ ਗਈ ਹੈ ਫਿਰ ਉਸ ਵਾਰ ਜੇ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ ਕਿ ਕੋਣ ਖਿੜਕੀ ਤੋੜ ਕੇ ਭੱਜ ਕੀ ਕੋਈ ਸੰਗਲਾਂ ਨਾਲ ਬਣ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਉਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆਹ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਇਹ ਇਹ ਸਾਲ ਪਰ ਹੋ ਗਿਆ ਜੀ ਜਦੋਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾ ਹੀ ਲੈ ਕੇ ਆਏ ਹਾਂ ਜੀ ਆਹ ਦੇਖ ਲਓ ਜੀ ਕਿਹੜਾ ਸੰਗਲ ਬਣਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ